ਸਤਿ ਸ਼੍ਰੀ ਅਕਾਲ ਜੀ। ਤੈਨੂੰ ਕਿੰਨੀ ਵਾਰ ਕਿਹਾ ਆ ਪੁੱਤ, ਪਹਿਲੀਆਂ ਦੋ ਰੋਟੀਆਂ ਕੋਠੇ ਤੇ ਕਾਵਾਂ ਚਿੜੀਆਂ ਨੂੰ ਪਾਇਆ ਕਰ, ਚਾਹੇ ਛੋਟੀਆਂ-ਛੋਟੀਆਂ ਹੀ ਪਕਾ ਲਿਆ ਕਰ। ਸਾਲਾਂ ਤੋਂ ਚੱਲੀ ਆ ਰਹੀ ਮਰਿਆਦਾ ਏਦਾਂ ਨਹੀਂ ਛੱਡਣੀ ਚਾਹੀਦੀ ਪੁੱਤ। ਤੇ ਫਿਰ ਸਾਡੇ ਘਰ ਦੇ ਸਾਹਮਣੇ ਬਹੁਤ ਸਾਰੇ ਰੁੱਖ ਆ, ਤਾਂ ਪੰਛੀ ਵੀ ਬਹੁਤ ਆ ਜਾਂਦੇ ਆ। ਪ੍ਰਮਾਤਮਾ ਦੀ ਕਿਰਪਾ ਨਾਲ ਸਾਨੂੰ ਕਿਸੇ ਵੀ ਗੱਲ ਦੀ ਕੋਈ ਕਮੀ ਨਹੀਂ ਆ, ਬਿੰਦਰੋ ਨੇ ਆਪਣੀ ਬਹੂ ਜੀਤਾ ਨੂੰ ਕਿਹਾ। ਹੁਣ ਇੰਨੀ ਮਹਿੰਗਾਈ ਦੇ ਜ਼ਮਾਨੇ ਵਿੱਚ ਬਰਬਾਦੀ ਕਰਨ ਦੀ ਕੀ ਲੋੜ ਆ, ਤੇ ਰੋਟੀਆਂ ਪਕਾਉਣ ਵਿੱਚ ਮਿਹਨਤ ਵੀ ਲੱਗਦੀ ਆ, ਜੀਤਾ ਬੋਲੀ। ਬਿੰਦਰੋ ਦੀਆਂ ਅੱਖਾਂ ਵਿੱਚ ਪਾਣੀ ਆ ਗਿਆ, ਪਰ ਘਰ ਵਿੱਚ ਕਲੇਸ਼ ਨਾ ਪਵੇ ਤੇ ਪੁੱਤ ਦਾ ਵਸਿਆ ਵਸਾਇਆ ਘਰ ਨਾ ਉੱਜੜ ਜਾਵੇ, ਇਸੇ ਲਈ ਚੁੱਪ ਰਹਿੰਦੀ ਸੀ। ਬਿੰਦਰੋ ਚਾਹੁੰਦੀ ਸੀ ਕਿ ਜਿਸ ਤਰ੍ਹਾਂ ਉਹਨਾਂ ਨੇ ਆਪਣੇ ਹਿਸਾਬ ਨਾਲ ਘਰ ਨੂੰ ਚਲਾਇਆ ਸੀ, ਉਸੇ ਤਰ੍ਹਾਂ ਜੀਤਾ ਨੂੰ ਵੀ ਆਪਣਾ ਘਰ ਆਪਣੇ ਹਿਸਾਬ ਨਾਲ ਚਲਾਉਣ ਦਾ ਮੌਕਾ ਮਿਲੇ। ਇਸੇ ਲਈ ਬਿੰਦਰੋ ਰਸੋਈ ਵਿੱਚ ਜ਼ਿਆਦਾ ਨਹੀਂ ਵੜਦੀ ਸੀ, ਪਰ ਇੰਨੇ ਸਾਲਾਂ ਦੀ ਚੱਲ ਰਹੀ ਰੀਤ ਛੱਡਣਾ ਉਹਨੂੰ ਸਹੀ ਨਹੀਂ ਲੱਗਦਾ ਸੀ। ਬਿੰਦਰੋ ਦੇ ਘਰ ਵਾਲੇ ਸੂਬਾ ਸਿੰਘ ਦਾ ਕੱਪੜਿਆਂ ਦਾ ਵਪਾਰ ਸੀ, ਜਿਹੜਾ ਪ੍ਰਮਾਤਮਾ ਦੀ ਕਿਰਪਾ ਨਾਲ ਬਹੁਤ ਹੀ ਚੰਗੀ ਤਰ੍ਹਾਂ ਚੱਲਦਾ ਸੀ। ਉਹਨਾਂ ਦਾ ਇੱਕ ਮੁੰਡਾ ਮਨਿੰਦਰ ਸੀ। ਮਨਿੰਦਰ ਦਾ ਵਿਆਹ ਜੀਤਾ ਨਾਲ ਹੋਏ 5 ਸਾਲ ਹੋ ਚੁੱਕੇ ਸੀ। ਉਹਨਾਂ ਨੂੰ ਇੱਕ ਧੀ ਤੇ ਮਾਂ-ਪਿਓ ਬਣਨ ਦਾ ਵੀ ਸੁਭਾਗ ਮਿਲਿਆ ਸੀ। ਮਨਿੰਦਰ ਵੀ ਆਪਣੇ ਪਿਓ ਦੇ ਨਾਲ ਹੀ ਕਾਰੋਬਾਰ ਵੇਖਦਾ ਸੀ। ਆਪਣੀ ਮਿਹਨਤ ਨਾਲ ਉਹ ਵਪਾਰ ਨੂੰ ਹੋਰ ਵੀ ਉਚਾਈਆਂ ਤੇ ਲੈ ਗਿਆ। ਉਹਨੇ ਆਪਣੇ ਪਿਤਾ ਸੂਬਾ ਸਿੰਘ ਨੂੰ ਹੁਣ ਘਰ ਹੀ ਰਹਿ ਕੇ ਆਰਾਮ ਕਰਨ ਦੀ ਸਲਾਹ ਦਿੱਤੀ। ਬਾਪੂ ਜੀ, ਤੁਸੀਂ ਬਹੁਤ ਕੰਮ ਕਰ ਲਿਆ, ਹੁਣ ਮੈਨੂੰ ਸੰਭਾਲਣ ਦਿਓ, ਤੁਸੀਂ ਆਰਾਮ ਕਰੋ, ਮਨਿੰਦਰ ਕਹਿੰਦਾ। ਸੂਬਾ ਸਿੰਘ ਦਾ ਘਰ ਜੀ ਨਾ ਲੱਗਦਾ ਤੇ ਉਹ ਟਾਈਮ ਪਾਸ ਕਰਨ ਦੇ ਲਈ ਸਵੇਰੇ ਸ਼ਾਮ ਘੰਟਾ 2 ਘੰਟੇ ਦੁਕਾਨ ਚਲੇ ਹੀ ਜਾਂਦੇ। ਜਦੋਂ ਦੀ ਜੀਤਾ ਨੇ ਰਸੋਈ ਤੇ ਉਹਦੇ ਪਤੀ ਮਨਿੰਦਰ ਨੇ ਕਾਰੋਬਾਰ ਦੀ ਵਾਗਡੋਰ ਸੰਭਾਲੀ, ਉਦੋਂ ਦੇ ਜੀਤਾ ਦੇ ਤੇਵਰ ਹੀ ਬਦਲ ਗਏ ਸੀ। ਬਿੰਦਰੋ ਘਰ ਵਿੱਚ ਕਲੇਸ਼ ਨਾ ਹੋਵੇ, ਇਸੇ ਲਈ ਘਰ ਦੀਆਂ ਗੱਲਾਂ ਤੋਂ ਆਪਣੇ ਘਰ ਵਾਲੇ ਤੇ ਪੁੱਤ ਨੂੰ ਦੂਰ ਹੀ ਰੱਖਦੀ। ਕੁਝ ਦਿਨਾਂ ਤੋਂ ਬਿੰਦਰੋ ਦੇ ਗੋਡਿਆਂ ਵਿੱਚ ਦਰਦ ਕਾਫੀ ਵੱਧ ਗਿਆ ਸੀ ਤੇ ਪੈਰਾਂ ਵਿੱਚ ਵੀ ਸੋਜ ਲੱਗੀ ਹੋਈ ਸੀ। ਇਸ ਲਈ ਕਦੀ-ਕਦੀ ਸਵੇਰੇ ਗੁਰੂ ਘਰ ਮੱਥਾ ਟੇਕਣ ਦੇ ਲਈ ਸੂਬਾ ਸਿੰਘ ਹੀ ਚਲਿਆ ਜਾਂਦਾ ਸੀ। ਇਹ ਕੀ ਬਿੰਦਰ, ਗਲਾਸ ਵਿੱਚ ਆਟਾ ਇੰਨਾ ਘੱਟ ਪਾਇਆ ਆ, ਅੱਧਾ ਗਲਾਸ ਵੀ ਨਹੀਂ ਆ ਪੂਰਾ। ਜਿਸ ਰੱਬ ਨੇ ਸਾਨੂੰ ਇੰਨਾ ਕੁਝ ਦਿੱਤਾ ਆ, ਉਹਦੇ ਲਈ ਇੰਨੀ ਕੰਜੂਸੀ। ਇਹ ਕੀ ਗਲਾਸ ਵਿੱਚ ਆਟਾ ਬਹੂ ਨੇ ਪਾਇਆ ਆ, ਕਿਉਂਕਿ ਤੂੰ ਤਾਂ ਸਾਰਾ ਕੁਝ ਵਧੀਆ ਤਰੀਕੇ ਨਾਲ ਕਰਦੀ ਸੀ।
ਜੀ ਇਵੇਂ ਦਾ ਕੁਝ ਨਹੀਂ ਆ, ਬਹੂ ਵੀ ਸਾਰਾ ਕੁਝ ਸਿੱਖ ਜਾਵੇਗੀ, ਤੁਸੀਂ ਗੱਲ ਨੂੰ ਜ਼ਿਆਦਾ ਨਾ ਵਧਾਓ, ਬਿੰਦਰੋ ਨੇ ਕਿਹਾ। ਬਿੰਦਰ ਹਮੇਸ਼ਾ ਕੜਾਹ ਪ੍ਰਸ਼ਾਦ ਵਿੱਚ ਮੇਵੇ ਗਿਰੀਆਂ ਪਾਉਂਦੀ ਸੀ। ਜਿਸ ਦਿਨ ਜੀਤਾ ਕੜਾਹ ਪ੍ਰਸ਼ਾਦ ਬਣਾਉਂਦੀ ਤਾਂ ਸਿਰਫ ਕੱਲੇ ਆਟੇ ਦਾ ਹੀ ਬਣਾ ਦਿੰਦੀ। ਇਹ ਲੈ ਸ਼ਾਂਤੀ, ਪ੍ਰਸ਼ਾਦ ਆ, ਆਪਣੀ ਕੁੜੀ ਨੂੰ ਖਵਾ ਦਵੀਂ, ਬਿੰਦਰੋ ਨੇ ਥੋੜਾ ਜਿਹਾ ਕੜਾਹ ਪ੍ਰਸ਼ਾਦ ਆਪਣੀ ਕੰਮ ਵਾਲੀ ਨੂੰ ਦਿੰਦੇ ਹੋਏ ਕਿਹਾ। ਇਹ ਕੀ ਮੰਮੀ ਜੀ, ਕੰਮ ਵਾਲੀ ਨੂੰ ਪ੍ਰਸ਼ਾਦ ਦੇਣ ਦੀ ਕੀ ਲੋੜ ਸੀ? ਇਵੇਂ ਵੰਡਣ ਲੱਗੋਗੇ ਤਾਂ ਮਹੀਨੇ ਭਰ ਦਾ ਆਟਾ 10 ਦਿਨਾਂ ਵਿੱਚ ਹੀ ਖਤਮ ਹੋ ਜਾਵੇਗਾ, ਜੀਤਾ ਗੁੱਸੇ ਨਾਲ ਬੋਲੀ। ਗੱਲ ਦਾ ਬਤੰਗੜ ਨਾ ਬਣ ਜਾਵੇ ਸੋਚ ਕੇ ਬਿੰਦਰੋ ਚੁੱਪ ਰਹਿ ਗਈ। ਇੱਕ ਦਿਨ ਬਿੰਦਰ ਨੇ ਖੀਰ ਬਣਾਈ ਤਾਂ ਜੀਤਾ ਸਾਰਿਆਂ ਦੇ ਲਈ ਖੀਰ ਪਾ ਰਹੀ ਸੀ। ਉਹਨੇ ਰੋਟੀ ਤੇ ਅੰਬ ਦਾ ਅਚਾਰ ਕੰਮ ਵਾਲੀ ਦੇ ਲਈ ਕੱਢ ਦਿੱਤਾ ਸੀ। ਬਿੰਦਰੋ ਰਸੋਈ ਵਿੱਚ ਗਈ ਤੇ ਇੱਕ ਕਵਲੀ ਵਿੱਚ ਖੀਰ ਆਪਣੀ ਕੰਮ ਵਾਲੀ ਦੀ ਕੁੜੀ ਨੂੰ ਦਿੰਦੇ ਹੋਏ ਬੋਲੀ, ਬੱਚੇ ਤਾਂ ਰੱਬ ਦਾ ਰੂਪ ਹੁੰਦੇ ਆ, ਖਾ ਕੇ ਦੱਸ ਕਿਵੇਂ ਦੀ ਬਣੀ ਆ, ਤੇ ਸ਼ਾਂਤੀ ਤੂੰ ਵੀ ਕੰਮ ਛੱਡ ਕੇ ਪਹਿਲਾਂ ਰੋਟੀ ਖਾ ਲਾ। ਬਿੰਦਰੋ ਮੁਸਕਰਾਉਂਦੇ ਹੋਏ ਬੋਲੀ, ਮੰਮੀ ਜੀ, ਮੇਰਾ ਘਰ ਵਾਲਾ ਸਾਰਾ ਦਿਨ ਮਿਹਨਤ ਕਰਕੇ ਕਮਾਉਂਦਾ ਆ ਤੇ ਤੁਸੀਂ ਇਵੇਂ ਦੋਵਾਂ ਹੱਥਾਂ ਨਾਲ ਲਟਾਉਂਦੇ ਰਹਿੰਦੇ ਹੋ। ਹਰ ਮਹੀਨੇ ਦਾ ਰਾਸ਼ਨ ਦਾ ਬਿੱਲ ਕਿੰਨਾ ਆਉਂਦਾ ਆ, ਤੁਹਾਨੂੰ ਕੋਈ ਅੰਦਾਜ਼ਾ ਵੀ ਆ? ਪਹਿਲਾਂ ਘਰ ਦਾ ਰਾਸ਼ਨ, ਫਲ, ਸਬਜ਼ੀਆਂ ਸਾਰਾ ਕੁਝ ਸੂਬਾ ਜੀ ਹੀ ਲਿਆਉਂਦੇ ਸੀ। ਹੁਣ ਕੁਝ ਮਹੀਨਿਆਂ ਤੋਂ ਮੁੰਡਾ ਰਾਸ਼ਨ ਆਨਲਾਈਨ ਆਰਡਰ ਕਰ ਦਿੰਦਾ ਆ। ਇਹ ਕਿਸ ਤਰ੍ਹਾਂ ਗੱਲ ਕਰ ਰਹੀ ਆ ਆਪਣੀ ਸੱਸ ਨਾਲ? ਛੋਟੇ ਵੱਡੇ ਦਾ ਕੋਈ ਲਿਹਾਜ਼ ਹੈ ਕਿ ਨਹੀਂ ਬਹੂ? ਬੁਰਕੀ ਕਿਸੇ ਗਰੀਬ ਨੂੰ ਦੇਣ ਨਾਲ ਸਾਡਾ ਅੰਨ ਦਾ ਭੰਡਾਰ ਖਾਲੀ ਨਹੀਂ ਹੋ ਜਾਵੇਗਾ, ਬਲਕਿ ਪ੍ਰਮਾਤਮਾ ਖੁਸ਼ ਹੋਵੇਗਾ, ਸੂਬਾ ਸਿੰਘ ਨੇ ਬਹੂ ਨੂੰ ਕਿਹਾ। ਯਾਦ ਰੱਖ ਬਹੂ, ਇਸ ਘਰ ਤੇ ਦੁਕਾਨ ਤੇ ਹਜੇ ਵੀ ਮੇਰਾ ਨਾਂ ਆ। ਆਪਣਾ ਸਮਝ ਕੇ ਅਸੀਂ ਰਸੋਈ ਤੇ ਘਰ ਦੀ ਜ਼ਿੰਮੇਵਾਰੀ ਤੈਨੂੰ ਸੌਂਪੀ ਤੇ ਮੁੰਡੇ ਨੂੰ ਦੁਕਾਨ। ਇਹਦਾ ਮਤਲਬ ਇਹ ਨਹੀਂ ਕਿ ਤੂੰ ਐਵੇਂ ਕਰੇਂਗੀ। ਸਾਡਾ ਘਰ ਵਿੱਚ ਬਰਾਬਰ ਦਾ ਹੱਕ ਆ। ਇਹ ਹੱਕ ਸਾਡੇ ਕੋਲੋਂ ਖੋਹਣ ਦੀ ਕੋਸ਼ਿਸ਼ ਵੀ ਨਾ ਕਰੀਂ। ਤੂੰ ਜਦੋਂ ਚਾਹੇ ਬਾਜ਼ਾਰ ਤੋਂ ਪੀਜ਼ਾ, ਬਰਗਰ ਆਰਡਰ ਕਰਦੀ ਆ, 5000 ਤੋਂ ਥੱਲੇ ਪਰਸ ਨਹੀਂ ਵਰਤਦੀ। ਬਿਊਟੀ ਪਾਰਲਰ ਵਿੱਚ ਹਜ਼ਾਰਾਂ ਰੁਪਏ ਹਰ ਮਹੀਨੇ ਉਡਾ ਦਿੰਦੀ ਆ। ਅਸੀਂ ਤਾਂ ਤੈਨੂੰ ਕਦੀ ਨਹੀਂ ਰੋਕਿਆ ਤੇ ਨਾ ਹੀ ਪੈਸੇ ਬਰਬਾਦ ਕਰਨ ਦਾ ਤਾਨਾ ਦਿੱਤਾ। ਅੱਜ ਤੂੰ ਛੋਟੀਆਂ-ਛੋਟੀਆਂ ਚੀਜ਼ਾਂ ਦੇ ਲਈ ਵੀ ਆਪਣੀ ਮਾਂ ਦੇ ਸਮਾਨ ਸੱਸ ਨੂੰ ਰੋਕ ਕੇ ਸਹੀ ਨਹੀਂ ਕੀਤਾ ਬਹੂ। ਮੈਨੂੰ ਤੇਰੇ ਤੋਂ ਇਹ ਉਮੀਦ ਨਹੀਂ ਸੀ। ਅੱਜ ਤਾਂ ਮੈਂ ਜਿਉਂਦਾ ਆ ਆਪਣੀ ਘਰਵਾਲੀ ਨੂੰ ਵੇਖਣ ਦੇ ਲਈ। ਕੱਲ ਨੂੰ ਜਦੋਂ ਮੈਂ ਇਸ ਦੁਨੀਆ ਤੇ ਨਾ ਰਿਹਾ ਤਾਂ ਨਾ ਜਾਣੇ ਤੂੰ ਕਿਵੇਂ ਦਾ ਸਲੂਕ ਕਰੇਂਗੀ। ਸੂਬਾ ਸਿੰਘ ਚਿੰਤਾ ਨਾਲ ਬੋਲੇ, ਤੈਨੂੰ ਪਤਾ ਆ ਬਹੂ, ਬਚਪਨ ਵਿੱਚ ਮਨਿੰਦਰ ਨੂੰ ਦੁੱਧ ਕਿੰਨਾ ਪਸੰਦ ਸੀ। 2 ਸਾਲ ਤੱਕ ਤਾਂ ਉਹਨੇ ਰੋਟੀ ਤੱਕ ਨਹੀਂ ਸੀ ਖਾਧੀ। ਆਪਣੇ ਲਾਡਲੇ ਪੁੱਤ ਦੇ ਲਈ ਤੇਰੀ ਸੱਸ ਨੇ ਆਪਣੇ ਸੋਨੇ ਦੀ ਚੂੜੀ ਵੇਚ ਕੇ ਗਾਂ ਖਰੀਦ ਲਈ ਸੀ ਤਾਂ ਕਿ ਪੁੱਤ ਨੂੰ ਗਾਂ ਦਾ ਸ਼ੁੱਧ ਦੁੱਧ ਮਿਲ ਸਕੇ।
ਤੇ ਜਦੋਂ ਜ਼ਰੂਰਤ ਪੈਂਦੀ ਤਾਂ ਆਂਢ ਗੁਆਂਢ ਨੂੰ ਵੀ ਮੁਫਤ ਵਿੱਚ ਹੀ ਦੁੱਧ ਦਿੰਦੀ ਸੀ। ਅੱਜ ਤੈਨੂੰ ਉਹਦਾ ਇੱਕ ਕਵਲੀ ਖੀਰ ਕਿਸੇ ਨੂੰ ਦੇਣਾ ਖਟਕ ਗਿਆ ਆ। ਬਹੂ, ਪਰਮਾਤਮਾ ਦੀ ਕਿਰਪਾ ਨਾਲ ਸਾਡੇ ਘਰ ਅੰਨ ਦਾ ਭੰਡਾਰ ਹਮੇਸ਼ਾ ਹੀ ਭਰਿਆ ਰਹਿੰਦਾ ਆ। ਇਸ ਲਈ ਕਿਸੇ ਗਰੀਬ ਨੂੰ ਦੇਣ ਲੱਗਿਆਂ ਦਿਲ ਛੋਟਾ ਨਾ ਕਰਿਆ ਕਰ, ਇਹਦੇ ਨਾਲ ਬਰਕਤ ਚਲੀ ਜਾਂਦੀ ਆ। ਸੂਬਾ ਸਿੰਘ ਨੇ ਦੁਖੀ ਹੁੰਦੇ ਹੋਏ ਕਿਹਾ। ਜੀਤਾ ਸ਼ਰਮ ਨਾਲ ਪਾਣੀ ਪਾਣੀ ਹੋ ਗਈ। ਆਪਣੀ ਗਲਤੀ ਤੇ ਮਾਫੀ ਮੰਗਣ ਤੋਂ ਇਲਾਵਾ ਉਹਦੇ ਕੋਲ ਹੋਰ ਕੋਈ ਚਾਰਾ ਨਹੀਂ ਸੀ। ਉਦੋਂ ਹੀ ਉਹ ਬਿੰਦਰੋ ਦੇ ਕੋਲ ਗਈ ਤੇ ਉਹਦੇ ਪੈਰ ਫੜ ਕੇ ਮਾਫੀ ਮੰਗਣ ਲੱਗੀ। ਮੰਮੀ ਜੀ, ਮੈਨੂੰ ਮਾਫ ਕਰ ਦਵੋ। ਮੈਂ ਆਪਣੇ ਝੂਠੇ ਹੰਕਾਰ ਵਿੱਚ ਪਤਾ ਨਹੀਂ ਕਿਵੇਂ ਤੁਹਾਨੂੰ ਕਿੰਨਾ ਕੁਝ ਕਹਿ ਗਈ। ਅੱਜ ਦੇ ਬਾਅਦ ਇਹ ਗਲਤੀ ਮੈਂ ਦੁਬਾਰਾ ਨਹੀਂ ਕਰੂੰਗੀ। ਬਿੰਦਰੋ ਨੇ ਮਾਫ ਕਰਦੇ ਹੋਏ ਉਹਦੇ ਸਿਰ ਤੇ ਹੱਥ ਰੱਖ ਕੇ ਪਿਆਰ ਦਿੱਤਾ। ਦੋਸਤੋ, ਕਿਸਮਤ ਵਾਲੇ ਹੁੰਦੇ ਆ ਉਹ ਲੋਕ ਜਿਨ੍ਹਾਂ ਦੇ ਸਿਰ ਤੇ ਬਜ਼ੁਰਗਾਂ ਦਾ ਹੱਥ ਹੁੰਦਾ ਆ। ਬਜ਼ੁਰਗਾਂ ਨੂੰ ਵੀ ਆਪਣੀ ਜ਼ਿੰਦਗੀ ਆਪਣੀ ਤਰ੍ਹਾਂ ਜੀਣ ਦਾ ਅਧਿਕਾਰ ਆ। ਬੱਚਿਆਂ ਨੂੰ ਉਹਨਾਂ ਦੀ ਜ਼ਿੰਦਗੀ ਬਦਲਣ ਦੀ ਕੋਸ਼ਿਸ਼ ਨਹੀਂ ਕਰਨੀ ਚਾਹੀਦੀ। ਸੋ ਦੋਸਤੋ, ਇਸ ਕਹਾਣੀ ਨੂੰ ਲੈ ਕੇ ਤੁਹਾਡੀ ਕੀ ਰਾਏ ਆ, ਨੀਚੇ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦੇਣਾ। ਇਹੋ ਜਿਹੀਆਂ ਹੋਰ ਵਧੀਆ ਕਹਾਣੀਆਂ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਮਿਲਦੇ ਹਾਂ ਕੱਲ ਇੱਕ ਨਵੀਂ ਕਹਾਣੀ ਦੇ ਨਾਲ। ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।